ਜਾਓ, ਕਿੱਥੇ ਜਾਣਾ ਤੁਸੀਂ? ਉਹ ਨਾਲ ਦੀ ਜਾ ਭੈਣਾ, ਜਾ ਜਾ ਜਾ।
ਉਹ ਤਾਂ ਸਕੂਲ ਤੋਂ ਆਏ ਨੇ, ਸਾਹਮਣੇ ਸਕੂਲ ਹੈਗਾ।
ਪਿੱਛੇ ਆ ਕੇ ਸ਼ੋਰ ਤੋਂ ਬਰਾਬਰ ਤੇ ਕਰ।
ਆ ਕੇ ਯੂਨੀਅਨ ਆਪਣਾ ਮੈਮੋਰੰਡਮ ਦੇਣ ਆਈ ਆ, ਉਹਨਾਂ ਨੂੰ ਡਿਸਟਰਬ ਕਰ ਰਿਹਾ। ਸਿਆਸੀ ਮੰਚ ਨਹੀਂ ਬਣਾਉਣਾ ਚਾਹੀਦਾ ਬਿਲਕੁਲ ਕਿਸੇ ਨਾਲ ਇਸ ਤਰ੍ਹਾਂ ਦਾ ਵਿਵਹਾਰ। ਬਿਲਕੁਲ ਗਲਤ ਗੱਲ ਹੈ, ਗਾਲ ਹੱਥ ਚਲਾਕੀ ਬਿਲਕੁਲ ਗਲਤ ਗੱਲ ਹੈ ਜੀ, ਬਿਲਕੁਲ ਗਲਤ ਗੱਲ ਹੈ।
ਭਾਜੀ, ਮੇਰੀ ਗੱਲ ਸੁਣੋ। ਖਲੋਤਾ ਨਹੀਂ ਜੇ ਸਾਡੇ ਲਈ ਤਾਂ ਖਲੋਤਾ ਵਾ, ਜੇ ਸਾਡੇ ਲਈ ਖਲੋਤਾ, ਤੂੰ ਗਾਲ ਕੱਢ ਕਿੱਥੇ ਦਿੱਤੀ ਆ?
ਦੇਖੋ, ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ। ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ, ਉਹਨਾਂ ਦੇ ਕੰਮ 'ਚ ਖੱਲਲ ਪਾਉਣਾ। ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨੁਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ, ਆਪਣੀ ਨੌਕਰੀ ਮੰਗਣ ਲਈ ਆਏ ਨੇ, ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ, ਉਹ ਲੋਕਾਂ ਦਾ ਗੁੱਸਾ। ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਕੋਈ ਹੱਥ ਚਲਾਕੀ ਨਹੀਂ ਕਰਨੀ ਚਾਹੀਦੀ। ਬਿਲਕੁਲ ਸ਼ਾਂਤਮਈ। ਤੁਸੀਂ ਮੈਨੂੰ ਦੱਸ ਦਿਓ, ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ, ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ, ਇਹਨਾਂ ਲੋਕ ਕੀ ਵਿਰੋਧ ਹੋਇਆ? ਜਾਣਬੁੱਝ ਕੇ ਕੀਤਾ ਗਿਆ।
ਜਾਣਬੁੱਝ ਕੇ ਕੀਤਾ ਗਿਆ।
ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕਰ ਸਕਦੇ ਹੋ। ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਮੰਚ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ, ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ। ਉਹ ਲੋਕ ਝੋਲੀ ਅੱਡ ਕੇ ਭੀਖ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ।
ਇੱਕ ਸਾਲ ਤੋਂ
ਗਾਲਾਂ ਜਿੰਨੇ ਵੀ ਕੱਢੀਆਂ ਜੀ, ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦਭਾਗੀ, ਬੇਹੱਦ ਮੰਦਭਾਗੀ।
ਮੈਂ ਸਰਬਜੀਤ, ਇੱਕ ਸਾਲ ਤੋਂ ਅਸੀਂ ਦਰ ਦਰ ਧੱਕੇ ਖਾ ਰਹੇ ਹਾਂ। ਇਹੋ ਜਿਹਾ ਕੋਈ ਐਮਐਲਏ, ਕੋਈ ਐਮਪੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਚੀਫ ਸੈਕਟਰੀ ਨਹੀਂ। ਸਾਡੇ ਕੋਲ ਰਿਟਨ ਪ੍ਰੂਫ ਹੈ, ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ, ਸਾਡੀ ਸੁਣਵਾਈ ਨਹੀਂ ਹੋਈ। ਪਰ ਅਸੀਂ ਆਪ ਜਾ ਕੇ ਮੰਨਾ ਜੀ ਕੋ ਗਏ ਆ, ਕਿਉਂਕਿ ਮੰਨਾ ਜੀ ਸਾਡੀ ਹੱਥੋਂ ਬਾਈ ਤੱਕ ਇਸ ਕਰਕੇ ਨੌਬਤ ਆਈ ਕਿਉਂਕਿ ਜੇ ਮੰਨਾ ਜੀ ਸਾਡੇ ਹੱਕ 'ਚ ਖਲੋਤੇ ਆ। 1500 ਰੁਜ਼ਗਾਰ ਆ, 1500 ਮੁਲਾਜ਼ਮ ਸਾਡਾ, ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ, ਕਿਸੇ ਦਾ ਭਰਾ ਨਹੀਂ ਹੈਗਾ ਵੀ, ਉਹ ਕਿੱਥੋਂ ਰੋਟੀ ਖਾਣਗੇ ਕਿੱਥੋਂ? ਹਾਂਜੀ, ਮੈਂ ਬੀਆਰਟੀਸੀ ਵੱਲੋਂ।
ਪਰ ਇਹ ਹਾਲਾਤ ਜਾਇਜ਼ ਆ?
ਭਾਜੀ, ਜਿਹੜਾ ਜੋ ਹੋਇਆ ਉਹ ਹਾਲਾਤ ਜਾਇਜ਼ ਸੀਗੇ। ਜੋ ਉਹਨਾਂ ਨੇ ਬੋਲਿਆ ਵਾ ਉਹ ਜਾਇਜ਼ ਸੀਗਾ, ਪਰ ਆਪਾਂ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ? ਇਹ ਗੱਲ ਹੱਥੋਂ ਪਾਈ ਵਾਲੀ ਗਲਤ ਇਹ ਜਾਂ ਤੁਹਾਡੇ ਸਾਹਮਣੇ ਜਾਣ ਬੁੱਝ ਕੇ ਆ।
ਜਾਣ ਬੁੱਝ ਕੇ ਹੋਇਆ?
ਜਦੋਂ ਜੇ ਅੱਜ ਭਾਈ ਸਾਹਿਬ, ਮੈਨੂੰ ਨਹੀਂ ਪਤਾ ਕੌਣ ਸੀ, ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਵਾ ਤਾਂ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ? ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ। ਅਸੀਂ ਸਰਦਾਰ ਆਪਣਾ ਦਮਨਦੀਪ ਨਾਲ ਗੱਲ ਕੀਤੀ, ਅਸੀਂ ਫਿਰ ਮੰਨਾ ਜੀ ਨੇ ਉਹਦਾ ਮੁੱਦਾ ਚੁੱਕਿਆ।
ਦਮਨਦੀਪ ਕੌਣ ਸੀ? ਦਮਨਦੀਪ ਜਿਹੜੇ ਚੇਅਰਮੈਨ ਸਾਬਕਾ।
ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀਗੇ, ਹਾਂਜੀ, ਉਹਨਾਂ ਨੇ ਮੁੱਦਾ ਚੁੱਕਿਆ। ਕਿਉਂ ਚੁੱਕਿਆ? ਕਿਉਂਕਿ 1500 ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ। ਮਹਾਜਾ ਕੀ 12-13 ਹਜ਼ਾਰ ਰੁਪਏ ਤਨਖਾਹ ਵਾ ਯਾਰ, ਜੇ ਸਰਕਾਰ 12-13 ਹਜ਼ਾਰ ਨਹੀਂ ਦੇ ਸਕਦੀ, ਜਿਹੜੇ ਅੰਦਰ ਪੀਪੀਐਮਐਚ ਬੈਠੇ ਆ 20-20 25-25 ਹਜ਼ਾਰ ਰੁਪਏ ਕਿਉਂ ਲੈਂਦੇ ਆ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। 90 ਲੱਖ ਰੁਪਈਆ, 90 ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ, 90 ਲੱਖ ਰੁਪਈਆ। ਅਸੀਂ ਇੱਕ ਸਾਲ ਹੋ ਗਿਆ ਦਰ ਦਰ ਧੱਕੇ ਖਾਂਦੇ ਆ। ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਜੇ ਸਾਡੇ 'ਚ ਮੋਢੇ ਨਾਲ ਮੋਢਾ ਲਾ ਲਿਆ ਤਾਂ ਕੀ ਗੱਲ, ਲੋਕਾਂ ਨੂੰ ਤਕਲੀਫ ਹੋ ਗਈ ਆ?
ਕਿਹਦਾ ਵਾ ਕਸੂਰ, ਕਿਹਦਾ ਵਾ?
ਕਸੂਰ ਭਾਜੀ, ਕਸੂਰ ਤੇ ਕਸੂਰ ਇਹਦੇ ਵਿੱਚ ਹੁਣ ਤੁਹਾਡੇ ਸਰਕਾਰ ਕਸੂਰ ਸਰਕਾਰ ਦਾ, ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ, ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ।
ਨਹੀਂ, ਸਰਕਾਰ ਤੁਹਾਡੀ।
ਤੇ ਜੇ ਆਪਾਂ ਮੰਤਰੀ ਸਾਹਿਬ ਕੋਲ ਚੱਲ ਜਾ, ਚੀਫ ਸੈਕਟਰੀ ਕੋਲ ਚੱਲ ਜਾ, ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ। ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁਦ ਆਏ, ਉਹਨਾਂ ਨੇ ਇਹ ਵੀ ਸਾਨੂੰ ਗੱਲ ਕਹੀ ਸੀ, ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ, 2, 4, 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ। ਪਰ ਕਦੋਂ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ, ਇਹ ਕਦੋਂ ਚੱਲੂਗਾ? ਇਹ ਇੰਨੇ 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 ਲੋਕਾਂ ਦਾ ਜਿਹੜਾ ਰੁਜ਼ਗਾਰ ਕਦੋਂ ਮਿਲੂਗਾ, ਕਦੋਂ ਮਿਲੂਗਾ?
ਪਿੱਛੇ ਆਇਓ ਯਾਰ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਆ। ਸੁਣੋ, ਸੁਣੋ, ਸੁਣੋ।
ਨਹੀਂ, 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 ਮੈਂ ਤੁਹਾਡੇ ਨਾਲ ਹਾਂ। ਮੈਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗਾ। ਮੈਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗਾ। ਮੈਂ ਮੁੱਖ ਮੰਤਰੀ, ਮੈਂ ਤੁਹਾਡੇ ਨਾਲ ਖੜਾਂਗਾ। ਮੈਂ ਤੁਹਾਡੇ ਤੋਂ ਕਿਸੇ ਨਾਲ ਬਾਹਰ ਨਹੀਂ ਆ।
ਤੁਸੀਂ ਕਿੱਥੋਂ? ਤੁਸੀਂ ਕਿੱਥੋਂ? ਮੈਂ ਬੋਲਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ। ਇੱਕ ਮਿੰਟ, ਇੱਕ ਮਿੰਟ ਰੁਕੋ। ਓਏ, ਇੱਕ ਮਿੰਟ ਰੁਕੋ।